ਭਾਰਤੀ ਕਿਸਾਨ ਯੂਨੀਅਨ ਕਾਦੀਆ ਦੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਗਰੇਵਾਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਵਨਾ ਕੀਤੀ ਗਈ ਵਿਸ਼ੇਸ਼ ਮੀਟਿੰਗ ਵਿਧਾਨ ਸਭਾ ਚੋਣਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਨਿਤਰੇਗੀ ਭਾਰਤੀ ਕਿਸਾਨ ਯੂਨੀਅਨ ਕਾਦੀਆ ਪਟਿਆਲਾ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਸਮਰਥਨ ਅੱਜ ਜਿਹੜਾ ਹੜ੍ਹਾਂ ਨੂੰ ਦੇਖਦੇ ਹੋਏ ਇੱਕ ਵੱਡਾ ਫੈਸਲਾ ਕੀਤਾ ਕੀ ਲੱਗਦਾ ਕੀ ਪੰਜਾਬ ਨੂੰ ਕਿਸ ਤਰ੍ਹਾਂ ਅੱਗੇ ਵਧਣਾ ਚਾਹੀਦਾ ਹੈ ਦੇਖੋ ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬ ਨੂੰ ਪਈ ਸੀ ਇਹਦੀ ਵੀ ਜਾਂਚ ਵੀ ਹੋਣੀ ਚਾਹੀਦੀ ਹੈ ਕੁਦਰਤੀ ਸੀ ਜਾਂ ਮੈਨਮੇਂਟ ਪੰਜਾਬ ਨਾਲ ਜੇ ਕੋਈ ਕਿਸੇ ਤਰੀਕੇ ਦਾ ਵਿਤਕਰਾ ਕੀਤਾ ਜਾ ਸਕਦਾ ਉਹ ਬਿਲਕੁਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਤੇ ਉਸ ਹੜ ਦੇ ਵਿੱਚ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਨੇ ਸੇਵਾ ਕੀਤੀ ਉਸ ਤੋਂ ਪ੍ਰਭਾਵਿਤ ਹੋ ਕੇ ਜੋ ਕਿਸਾਨ ਯੂਨੀਅਨ ਜੋ ਕਾਦੀਆਂ ਉਹਨਾਂ ਵੱਲੋਂ ਇਹ 호ਕਾ ਦਿੱਤਾ ਜਾਏ ਵੀ ਸਾਰੇ ਜਿੰਨੇ ਵੀ ਕਿਸਾਨ ਯੂਨੀਅਨ ਦੇ ਜਿੰਨੇ ਵੀ ਵਿੰਗ ਨੇ ਜਾਂ ਯੂਨੀਅਨ ਨੇ ਉਹ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਇੱਕ ਝੰਡੇ ਥੱਲੇ ਇਕੱਠੇ ਹੋਈਏ ਜੇ ਪੰਜਾਬ ਦਾ ਪੰਜਾਬ ਦੀਆਂ ਜ਼ਮੀਨਾਂ ਦਾ ਖੇਤ ਮਜ਼ਦੂਰਾਂ ਦਾ ਤੇ ਸਾਡੇ ਵਪਾਰ ਦਾ ਜੇ ਬਚਾਅ ਕਰਨਾ ਹੈ ਤਾਂ ਸਾਨੂੰ ਇੱਕ ਛਿੰਦੇ ਥੱਲੇ ਆਉਣਾ ਪਊਗਾ ਤੁਹਾਨੂੰ ਭਾਜੀ ਕੀ ਲੱਗਦਾ ਕਿ ਇਹ ਮੈਡ ਮੈਦੂ ਕੀ ਹੈ ਜਾਂ ਪੀਪੀਐਮ ਦੀ ਨੈਗਲਿਜੈਂਸ ਇਹਦੇ ਵਿੱਚ ਦੋ ਗੱਲਾਂ ਨੇ ਜੀ ਪਹਿਲੀ ਗੱਲ ਤਾਂ ਜਿਹੜਾ ਖਰਜ ਬੰਦਾ ਸੀਗਾ ਸਾਡੀ ਸਰਕਾਰ ਦਾ ਪੰਜਾਬ ਸਰਕਾਰ ਦਾ ਜੋ ਇਹ 256 ਕਰੋੜ ਪਤਾ ਨਹੀਂ 76 ਕਰੋੜ ਦਾ ਦਾਵਾ ਕਰਦੇ ਨੇ ਕਿ ਅਸੀਂ ਬੰਨ ਪੱਕੇ ਕਰਨ ਲਈ ਜਾਂ ਦਰਿਆਵਾਂ ਦੀ ਜਾਂ ਡਰੇਨਾਂ ਦੀ ਸਫਾਈ ਲਈ ਲਾਇਆ ਇੱਕ ਤਾਂ ਗਰਾਊਂਡ ਤੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ ਜਦੋਂ بارشਾਂ ਹੋਈਆਂ ਦੂਜੀ ਗੱਲ BBMD ਨੈਗਲੀਜੈਂਸ ਤੇ ਸਵਾਲ ਆਪਾਂ ਬਾਅਦ ਵਿੱਚ ਵੀ ਉਠਾਵਾਂਗੇ ਪਰ ਪਹਿਲਾ ਸਵਾਲ ਬਣਦਾ ਪੰਜਾਬ ਸਰਕਾਰ ਤੇ ਜਿਨੇ ਉੱਥੇ ਸਾਡਾ ਹੱਕ ਹੀ ਰੋਆਤਾ ਅਸੀਂ ਕਿਹੜੇ ਹੱਕ ਦੇ ਨਾਲ ਜਦੋਂ ਸਾਡੀ ਮੈਂਬਰਸ਼ਿਪ ਖੋਈ ਗਈ ਤੇ ਇਹਨਾਂ ਨੇ ਆਵਾਜ਼ ਹੀ ਨਹੀਂ ਚੱਕੀ ਅਸੀਂ ਹੁਣ ਕਿਹੜੇ ਹੱਕ ਦੇ ਨਾਲ ਉੱਥੇ BBMD ਦੇ ਵਿੱਚ ਆਪਣੀ ਆਵਾਜ਼ ਉਠਾਈਏ ਜੇ ਇਹ ਮੈਨਮੇਡ ਹੈ ਤਾਂ ਇਦੋਂ ਵੱਡੀ ਤਰਾਸ ਦੀ ਜੋ ਤੰਗ ਦੇ ਲਈ ਕਿਸੇ ਸਟੇਟ ਦੀ ਨਹੀਂ ਹੋ ਸਕਦੀ ਜੇ ਸੈਂਟਰ ਸਰਕਾਰ ਪੰਜਾਬ ਬਾਰੇ ਜਿਹੜੇ ਸੂਬੇ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ ਇਸ ਦੇਸ਼ ਦਾ ਢਿੱਡ ਭਰਿਆ ਹੋਵੇ ਫੂਡ ਬౌਲ ਕਹੀ ਜਾਂਦੀ ਹੋਵੇ ਇੰਡੀਆ ਦੀ ਜੇ ਉਹਦੇ ਬਰਾਤੀ ਇਹੋ ਜੀ ਸੋਚ ਰੱਖਦੀ ਹੈ ਸੈਂਟਰ ਸਰਕਾਰ ਇਹੋ ਜੀ ਤੰਗ ਦੇ ਲਈ ਡੈਮੋਕ੍ਰੇਸੀ ਦੇ ਵਿੱਚ ਬੜਾ ਟਾਈਮ ਚੱਲਦੀ ਨਹੀਂ ਸਾਨੀ ਲੀਗ ਸ਼੍ਰੋਮਣੀ ਅਕਾਲੀ ਦਲ ਦਾ ਸ਼ੁਰੂ ਤੋਂ ਹੀ ਸਰਗਰਮ ਰਿਹਾ ਆ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਕੁਝ ਦਿੱਤਾ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੀ ਲੱਗਦਾ ਵੀ ਹੁਣ ਕਿਸਾਨਾਂ ਜਿਹੜੇ ਅੱਜ ਦੀ ਅਪੀਲ ਆ ਕੋਈ ਵੱਡੀ ਜਿਹੜੀ ਰਾਹ ਪਿਛਿਆ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਪ੍ਰਤੀ ਤੇ ਖਾਸ ਕਰਕੇ ਕਿਸਾਨੀ ਕਿਉਂਕਿ ਖੇਤੀ ਪ੍ਰਧਾਨ ਸੂਬਾ ਸਾਡਾ ਜਿਹੜਾ ਮੁੱਖ ਕੀਤਾ ਖੇਤੀ ਹੈ ਉਹਦੇ ਤੋਂ ਹੀ ਅੱਗੇ ਸਾਡੇ ਵਪਾਰ ਚੱਲਦੇ ਨੇ ਸਾਡੇ ਖੇਤ ਮਜ਼ਦੂਰਾਂ ਦਾ ਘਰ ਭਰਦਾ ਸੋ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਲਾਟੋ ਚਾਹੇ ਕਨੈਕਸ਼ਨ ਦੇ ਹਿੰਦੀ ਗੱਲ ਹੋਵੇ ਚਾਹੇ ਫ੍ਰੀ ਬਿਜਲੀ ਦੀ ਹੋਵੇ ਚਾਹੇ ਸੇਮ ਕੱਢਣ ਦੀ ਗੱਲ ਹੋਵੇ ਕਿਸੇ ਤਰੀਕੇ ਦਾ ਚਾਹੇ ਟਰੈਕਟਰ ਨੂੰ ਗੱਡਾ ਚਾਹੇ ਮੰਡੀਆਂ ਬਣਾਉਣੀਆਂ ਹੋਣ ਸਾਰੇ ਪਿੰਡਾਂ ਨੂੰ ਲਿੰਕ ਰੋਡ ਰਾਹੀਂ ਫੋਕਲ ਪੁਆਇੰਟਾਂ ਤੱਕ ਜੋੜਨਾ ਹੋਵੇ ਕਿਸੇ ਵੀ ਕਿਸਾਨੀ ਪ੍ਰਤੀ ਜੋ ਵੀ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੇ ਨੇ ਉਹ ਤੋਂ ਬਿਨਾ ਕਿਸੇ ਵੀ ਸਰਕਾਰ ਨੇ ਇਸ ਪੱਖੋਂ ਪੰਜਾਬ ਦੀ ਤਰੱਕੀ ਕਰਾਉਣ ਬਾਰੇ ਨਹੀਂ ਸੋਚਿਆ ਜੋ ਵੀ ਬਾਈ ਕੋਲੇ ਆਏ ਹੋ ਅਕਾਲੀ ਦਲ ਕਾਜੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਕਿਸ ਤਰ੍ਹਾਂ ਦੇਖਦੇ ਤੁਸੀਂ ਉਹਨਾਂ ਨਾਲ ਗੱਲ ਕਰ ਦੇਖੋ ਜਿਹੜੀ ਸੇਵਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਜੀ ਦੀ ਹੜਾਂ ਵਿੱਚ ਉਹ ਤੋਂ ਪ੍ਰਭਾਵਿਤ ਹੋਏ ਇਹ ਸਾਡੀ ਪਾਰਟੀ ਦੇ ਵੀ ਮੈਂਬਰ ਨੇ ਤੇ ਜਥੇਬੰਦੀ ਦੇ ਮਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਕੋ ਇਹਨਾਂ ਦੀਆਂ ਵਿਚਾਰਾ ਆਪਣੀ ਯੂਨੀਅਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ ਇਹਨਾਂ ਨੇ ਮਨ ਬਣਾਇਆ ਕਿ ਅਸੀਂ ਹੌਕਾ ਦੇਣਾ ਇਹਨਾਂ ਨਾਲ ਸਮੂੱਚੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ ਭਾਈ ਗੁਰਸੇਵ ਗੋਲੂ ਜੀ ਹੋਗੇ ਸਾਡੇ ਐਸਜੀਪੀਸੀ ਮੈਂਬਰ ਨੇ ਬਲਤੇਜ ਖੋਖ ਜਿਹੜੀ ਜੱਸਾ ਜੀ ਜਿੰਨੀ ਵੀ ਟਕਸਾਲੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਇਸ ਗੱਲ ਦੇ ਨਾਲ ਇਹਨਾਂ ਦੇ ਬਹੁਤ ਸਹਿਮਤ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਖੇਤਰੀ ਪਾਰਟੀ ਨੂੰ ਤਕੜਾ ਕਰਕੇ ਪੰਜਾਬ ਦੇ ਵਿੱਚ ਤਰੱਕੀ ਹੋਊਗੀ ਅਸੀਂ ਸਾਰੇ ਬਲੀਵ ਕਰਦੇ ਹਾਂ ਸਰਦਾਰ ਸਿੰਘਵੀਰ ਸਿੰਘ ਜੀ ਦੀ ਵਿਜਨ ਚ ਕਿਉਂਕਿ ਉਹਨਾਂ ਦੀ ਵਿਜਨ ਤਰੱਕੀ ਨੂੰ ਪਹਿਲ ਦਿੰਦੇ ਨੇ ਪੰਜਾਬ ਨੂੰ ਪਹਿਲ ਦਿੰਦੇ ਨੇ ਸੋ ਅਸੀਂ ਉਹਨਾਂ ਦੀ ਇਡਾਲੋਜੀ ਚ ਬਲੀਵ ਕਰਦੇ ਹਾਂ ਅਸੀਂ 24 ਘੰਟੇ ਸੋਚਾ ਸ਼੍ਰੋਮਣੀ ਅਕਾਲੀ ਦਲ ਸਾਰੇ ਵਿੰਗ ਜੋ ਵੀ ਉਹ ਹੋਕਾ ਦਿੰਦੇ ਨੇ ਪੰਜਾਬ ਪ੍ਰਤੀ ਅਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ ਹਾਂ ਕਿਰਾਲ ਫੈਸਲਾ ਜਿਹੜਾ ਕਿਸਾਨ ਯੂਨੀਅਨ ਤੋਂ ਕਾਜੂਮਾਦ ਕਰਨਾ ਪਿਆ ਪੰਜਾਬ ਲਈ ਜਿਹੜੀ ਵੱਡੀ ਗੱਲ ਹੈ ਦੇਖੋ ਜੀ ਜਦੋਂ ਦਿੱਲੀ ਬੈਠੇ ਸੀ ਦਿੱਲੀ ਕੋਈ ਇੱਕ ਪਾਰਟੀ ਹੈ ਜਿਹੜੀ ਸ਼ਰੋਨੀ ਅਕਾਲੀਵਾਲ ਜਿਹੜੀ ਆ ਕੇ ਸਾਡੀ ਪਿੱਠ ਉੱਤੇ ਆ ਕੇ ਖੜੀ ਆ ਤੁਸੀਂ ਦੇਖ ਲਓ ਹੋਰ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਉਦੋਂ ਵੋਟਾਂ ਲਈਆਂ ਉਦੋਂ ਆ ਕੇ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਕੇ ਤੇ ਆਮ ਤੌਰ ਤੇ ਕਿਸਾਨੀ ਨੇ ਨਾਲੇ ਕਹਿੰਦੇ ਨੇ ਅਸੀਂ ਨੌਨ ਪੋਲੀਟੀਕਲ ਆ ਪਰ ਫੇਰ ਵੀ ਅਸੀਂ ਸਰਕਾਰਾਂ ਬਣਾਉਣ ਲੱਗੇ ਆਪਦੀ ਇੱਕ ਗੱਲ ਨਹੀਂ ਕਹਿ ਸਕਦੇ ਜਿਸ ਕਰਕੇ ਸਾਨੂੰ ਅੱਗੇ ਕਹ ਲੋ ਤੀਜਾ ਲਾਈਨ 'ਚ ਮੁਸ਼ਕਲ ਆਉਂਦੀ ਆ ਜੇ ਅਸੀਂ ਇੱਕ ਪਾਰਟੀ ਨੂੰ ਸਪੋਰਟ ਕਰੀਏ ਇੱਕ ਝੰਡੇ ਥੱਲੇ ਆਈਏ ਤਾਂ ਅਸੀਂ ਜਿੰਨੇ ਚਾਹੀਏ ਉਵੇਂ ਮੰਗਾ ਮੰਨਵਾ ਸਕਦੇ ਆ ਤੇ ਪਰ ਅਕਾਲੀ ਦਲ ਸ਼ੁਰੂ ਤੋਂ ਹੀ ਕਹ ਲੋ ਇੱਕ ਤਰ੍ਹਾਂ ਨਾਲ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਪਾਰਟੀ ਐ ਇਹ ਹੁਣ ਜਿੰਨੀ ਸਾਡੇ ਪਟਿਆਲੇ ਜ਼ਿਲ੍ਹੇ ਦੀ ਕਹ ਲੋ ਜਿੰਨੇ ਵੀ ਬੇਈਮਾਨ ਤੇ ਕਰਪਟ ਬੰਦੇ ਸੀ ਉਹਨਾਂ ਨੂੰ ਪਰੇ ਕਰਤਾ ਤਾਂ ਕਿ ਚੰਗੇ ਬੰਦਿਆਂ ਨੂੰ ਮੌਕਾ ਮਿਲੇ ਤਾਂ ਕਰਕੇ ਆਉਣ ਵਾਲੀ ਜਨਰੇਸ਼ਨ ਲਈ ਹੁਣ ਜਿਵੇਂ ਪ੍ਰਧਾਨ ਜੀ ਤੁਸੀਂ ਦੇਖ ਸਕਦੇ ਹੋ ਇੱਕ ਯੰਗ ਲੜਕਾ ਅੱਗੇ ਜਿਵੇਂ ਯੰਗ ਮੁੰਡਿਆਂ ਨੂੰ ਚਾਂਸ ਮਿਲ ਰਿਹਾ ਹੈ ਇਹਨਾਂ ਨੂੰ ਪੰਜਾਬ ਨੂੰ ਅੱਗੇ ਵਧਾਉਣ ਦਾ ਮੌਕਾ ਮਿਲ ਰਿਹਾ ਹਨ ਵੀ ਇਹਨਾਂ ਦਾ ਹੱਥ ਬਟਾਉਣਾ ਚਾਹੀਦਾ ਭਾਰਤੀ ਕਿਸਾਨ ਯੂਨੀਅਨ ਕਰਦੀ ਹੈ ਜ਼ਿਲ੍ਹਾ ਲੈਵਲ ਤੇ ਆ ਗਿਆ ਪੰਜਾਬ ਲੈਵਲ ਤੇ ਨਾ ਜ਼ਿਲ੍ਹਾ ਲੈਵਲ ਤੇ ਅਸੀਂ ਇਹਨਾਂ ਨੂੰ ਅਜੇ ਹਮਾਇਤ ਦੇ ਇੰਦਾ ਕਹ ਲਓ ਇਹਨਾਂ ਨੂੰ ਅਸਵਾਸ਼ਣ ਦਿੰਦਾ ਅਸੀਂ ਸੂਤ ਕਿਸਾਨ ਮੋਰਚੇ ਚ ਵੀ ਇਹ ਗੱਲ ਚੱਕਾਂਗੇ ਇਹ ਬਹੁਤ ਕਿਉਂਕਿ ਅਜੇ ਤੱਕ ਜਿੰਨਾ ਵੀ ਮਾਹੌਲ ਬਣਿਆ ਤੁਸੀਂ ਦੇਖ ਲਓ ਸਾਰੀਆਂ ਪਾਰਟੀਆਂ ਸਾਰੇ ਕਿਤੇ ਆਰਐਸਐਸ ਤੋਂ ਕੰਟਰੋਲ ਡਿ ਨੇ ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਸੁਖਬੀਰ ਜੀ ਕਿਸਾਨਾਂ ਲਈ ਹੱਕਾਂ ਲਈ ਐਨ ਡਟ ਕੇ ਖੜ ਰਹੇ ਨੇ ਤੇ ਸਾਨੂੰ ਇਹਨਾਂ ਤੋਂ ਹੀ ਉਮੀਦ ਹੈ ਨਹੀਂ ਦਰ ਸਭ ਟੋਟਲ ਪੋਲੀਟੀਕਲ ਸਿਸਟਮ ਤੋਂ ਵਿਸ਼ਵਾਸ ੁੱਟ ਜੂਗਾ ਜੇ ਇਹ ਪਾਰਟੀ ਵੀ ਸਾਡੇ ਨਾਲ ਹੁਣ ਨਹੀਂ ਖੜੂਗੀ ਹਮ ਬੜਾ ਜਿ ਬੜੀ ਸੇਵਾ ਕੀਤੀ ਹੋਰ ਪਾਰਟੀਆਂ ਕਿਉਂ ਨਹੀਂ ਆਈਆਂ ਉਹਨਾਂ ਨੂੰ ਵੀ ਵੋਟਾਂ ਚਾਹੀਦੀ ਹੋਣੀਆਂ ਦੇਖੋ ਪੰਜਾਬ ਦੇ ਵਿੱਚ ਸਿਰੋ ਨੇ ਅਕਾਲੀ ਦਲ ਦਾ ਪਹਿਲੇ ਹੀ ਨਾਰਾ ਸੀ ਰਾਜ ਨਹੀਂ ਸੇਵਾ ਠੀਕ ਹੈ ਜੇ ਸੇਵਾ ਕੀਤੀ ਹੈ ਤਾਂ ਰਾਜਪਾਗ ਲੋਕੀ ਬਾਤ ਚ ਦਿੰਦੇ ਨੇ ਅੱਜ ਪੰਜਾਬ ਤੇ ਇੰਨੀ ਮਹਾਕਰੂਪੀ ਜਿਹੜੀ ਆਈ ਹੈ ਹੜ੍ਹਾਂ ਦੀ ਉਸ ਨੂੰ ਦੇਖਦੇ ਹੋਏ ਪ੍ਰਧਾਨ ਜੀ ਨੇ ਫੈਸਲਾ ਕਰਿਆ ਵੀ ਸਾਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਪਰ ਸਾਡਾ ਜਿਹੜਾ ਮੋਟਿਵ ਹੈ ਉਹ ਵੀ ਸੇਵਾ ਦਾ ਹੀ ਹੈ ਸੋ ਆਪਣੀ ਸਮੁੱਚੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪ੍ਰਧਾਨ ਜੀ ਨੇ ਪ੍ਰਾਰਲਾ ਕੀਤਾ ਸਾਰੇ ਤੁਸੀਂ ਦੇਖੋ ਤੁਹਾਡੇ ਵੱਖ-ਵੱਖ ਚੈਨਲਾਂ 'ਾਂ'ਾਂ ਸਵੇਰ ਤੋਂ ਲਾ ਕੇ ਰਾਤ ਤੱਕ ਬਾਦਲ ਸਾਹਿਬ ਹਰ ਇੱਕ ਮਤਲਬ ਫਲੱਡ ਏਰੀਆ ਚ ਰਾਤਾਂ ਦੇ 12-12 ਵਜੇ ਲੋਕਾਂ ਦੀ ਸਾਰ ਲੈਂਦੇ ਰਹੇ ਔਰ ਜਿਹੜੀ ਮੌਜੂਦਾ ਸਰਕਾਰ ਤੀ ਉਹ ਜਾ ਕੇ ਆਈਸੀਯੂ ਆਪਣੇ ਜਾ ਕੇ ਹਸਪੀਟਲ ਚ ਭਰਤੀ ਹੋ ਗਈ ਕਿਉਂਕਿ ਜਿਹੜਾ ਲੋਕਾਂ ਦਾ ਸੁੱਖ ਦੁੱਖ ਹੈ ਉਹ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਕਿਸਾਨਾਂ ਦੀ ਪਾਰਟੀ ਹੈ ਔਰ ਸਭ ਤੋਂ ਵੱਧ ਇਹ ਜਿਹੜੀ ਕਿਸਾਨਾਂ ਨੂੰ ਮਾਰ ਪਈ ਹੈ 4 ਲੱਖ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਦੀ ਮਾਰ ਰੇਟ ਆ ਗਈ ਉੱਥੇ ਰੇਤਾ ਚੜ ਗਿਆ ਕਈ ਤਾਂ ਪਟਿਆਲੇ ਅਸੀਂ ਕਨੌਰ ਵੱਲ ਗਏ ਉਹਦਾ ਮਤਲਬ ਜਿਹੜਾ ਖੇਤ ਸੀ ਉਹ ਘੱਗਰ ਚ ਹੀ ਸਮਾ ਗਿਆ ਸੋ ਐਸੀ ਜਿਹੜੀ ਹਾਲਾਤ ਨੇ ਇਹ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੇ ਸਾਡੇ ਸੁਖਦੇਵ ਸਿੰਘ ਬਾਦਲ ਜੀ ਨੇ ਅਕਾਲੀ ਦਲ ਨਾਲ ਹੀ ਸਮਝ ਸਕਦੇ ਨੇ ਔਰ ਉਹੀ ਸੇਵਾ ਕਰ ਸਕਦੇ ਨੇ ਸੋ ਅਸੀਂ ਤਾਂ ਸੇਵਾਦਾਰ ਤੇ ਨੱਤੇ ਕੰਮ ਕਰ ਰਹੇ ਹਾਂ ਔਰ ਸਮੂਚੀ ਜਿਹੜੀ ਅਸੀਂ ਉਹਨਾਂ ਦੀ ਟੀਮ ਆ ਮੇਰੇ ਖਿਆਲ ਕੋਈ ਐਸਾ ਹਲਕਾ ਨਹੀਂ ਜਿਹੜਾ ਆਪਣੇ ਹਲਕੇ ਚੋਂ ਮਤਲਬ ਨਾ ਕਿਤੇ ਸੇਵਾ ਕੀਤੀ ਹੋਵੇ ਅੱਜ ਦਾ ਇਹਨਾਂ ਨੇ ਕੱਟ ਕੀਤਾ ਕਿ ਹਨ ਜਿਹੜਾ ਤੁਹਾਨੂੰ ਚਿਹਰਾ ਤੁਹਾਨੂੰ ਨਿੰਦਾ ਦਾ ਐਲਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਦੇਖੋ ਅੱਜ ਜਿਹੜੇ ਜੋਗੀ ਜੀ ਤੁਹਾਨੂੰ ਮੈਂ ਇਹ ਕੱਢ ਦਮਾ ਸਾਡੇ ਨਾਲ ਤਾਂ ਪੁਰਾਣੀ ਇਕਾਦੀ ਚਲਦੇ ਨੇ ਪਰ ਜਿਹੜੇ ਰਾਜੇਵਾਲ ਸਾਹਿਬ ਨੇ ਵੀ ਤਾਂ ਸਟੇਟਮੈਂਟ ਦੇ ਹੀ ਦਿੱਤੀ ਕਿ ਜਿਹੜਾ ਚੰਗਾ ਕੰਮ ਕਰੂਗਾ ਅਸੀਂ ਉਹਨਾਂ ਦੇ ਨਾਲ ਹੈ ਅੱਜ ਸਾਰੇ ਕਿਸਾਨ ਜੁਨੀਆਂ ਸਾਡੇ ਉੱਤੇ ਬੰਨ ਤੇ ਬਣਾਉਣ ਵਾਸਤੇ ਬਨੂ ਸਾਹਿਬ ਸਤਰਾਣੇ ਆਏ 9000 ਲੀਟਰ ਡੀਜ਼ਲ ਦਿੱਤਾ 3 ਲੱਖ ਰੁਪਏ ਕੈਸ਼ ਦਿੱਤੇ ਜੇ ਮੈਂ ਕਹਾਂ ਉਹ ਮਦਦ ਨਾ ਕੀਤੀ ਹੁੰਦੀ ਤਾਂ ਸਾਡੇ ਬੰਨ ਟੁੱਟ ਜਾਣੇ ਤੇ ਉੱਤੇ ਜਿਹੜੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਜਾਣੀ ਸੀ ਅੱਜ ਜਿੰਨੇ ਵੀ ਕਿਸਾਨ ਯੂਨੀਅਨ ਦੇ ਉੱਤੇ ਜਥੇਬੰਦੀਆਂ ਨੇ ਅੱਜ ਉਹ ਪ੍ਰਧਾਨ ਸਭ ਨੂੰ ਕਹਿੰਦੀਆਂ ਨੇ ਵੀ ਸਾਡੇ ਤੋਂ ਮਤਲਬ ਪਿਛਲੇ ਦਿਨੀ ਜੋ ਵਾਪਰਿਆ ਉਹ ਠੀਕ ਨਹੀਂ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਿਉਂਕਿ ਆਪ ਕੋਈ ਸਭ ਤੋਂ